ਅੱਜ ਮੇਲੇ ਤੇ ਚੱਲੇ ਮੁੰਡੇ, ਮੇਲੇ ਤੇ ਚੱਲੇ।
ਅਸੀਂ ਚੱਲੇ ਆ ਮੇਲਾ ਛਪਾਰ ਦਾ ਦੇਖਣ, ਜੋ ਕਿ ਤੁਹਾਨੂੰ ਲਾਈਵ ਦਿਖਾਵਾਂਗੇ। ਓਏ ਆਪਾਂ ਚੱਲੇ ਆ ਮੇਲੇ ਛਪਾਰ ਦੇ ਦਹਲੀਜ਼ ਦੇ ਵਿੱਚ ਦੀ, ਬੜੀ ਦਹਲੀਜ਼ ਦੇ ਵਿੱਚ ਦੀ।
ਸਾਰੇ ਭਰਾ ਜ਼ਰੂਰ ਪਹੁੰਚੋ, 16, 17, 18 ਤਰੀਕ ਨੂੰ ਫੁੱਲ ਫੱਦਾ ਪੈਣਾ। ਸਾਰੇ ਜ਼ਰੂਰ ਪਹੁੰਚਿਓ।
ਸਾਰੇ ਜ਼ਰੂਰ ਪਹੁੰਚਿਓ, ਠੀਕ ਹੈ। ਟੱਕ ਪਾਉਣੀ ਆ ਪੂਰੀ ਮੇਲੇ ਛਪਾਰ ਦੇ ਤੇ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਨਹੀਂ ਹੋਣਾ ਹੈਗਾ, ਕੱਲਾ ਬੁੱਧਵਾਰ ਹੀ ਰਹੂਗਾ। ਬੁੱਧ ਕੰਮ ਸੁੱਧ, ਠੀਕ ਆ, ਸਾਰੇ ਪਹੁੰਚਿਓ।
ਕੱਲ੍ਹ ਉਰੇ ਪੁਲਿਸ ਖੜੂ ਨਿਰੀ, ਕੱਲ੍ਹ ਨੂੰ ਨਹੀਂ ਅੰਦਰ ਜਾਣ ਦਿੰਦੇ ਮੋਟਰਸਾਈਕਲ।
ਲਓ ਬਾਬੇ, ਪਹੁੰਚ ਗਏ ਆਪਾਂ ਛਪਾਰ ਦੇ ਮੇਲੇ ਤੇ। ਉਹ ਜਾਂਦੇ ਆ ਮੂਹਰੇ ਆਪਣੀ ਡਾਰਲਿੰਗ।
ਛਪਾਰ ਦੇ ਮੇਲੇ ਤੇ ਪਹੁੰਚ ਚੁੱਕੇ ਆਪਾਂ।
ਇੱਕ ਵੀਡੀਓ।
ਨਾ, ਨਾ, ਮੈਂ ਬੋਲੂੰਗਾ। ਉਹ ਤੂੰ ਹੀ ਬੋਲ ਬਾਬਾ, ਤੂੰ ਹੀ ਬੋਲ।
ਇਹਦਾ ਹੱਥ ਦੇ, ਇਹਦਾ ਹੱਥ।
ਸਹੀ ਗੱਲ, ਸਹੀ ਹੈ ਬਾਬਾ।
ਮੌਜ ਦੀ ਲੱਗੀ ਤੇ ਫਕੀਰ ਦੀ ਲੱਗੀ, ਪਤਾ ਨਹੀਂ ਕੀ ਮੌਜ ਹੁੰਦੀ।
ਹਾਂ, ਇਹ ਤਾਂ ਹੈ।
ਬਾਬਾ, ਲਕੀਰਾਂ ਮਿਟੀਆਂ ਪਈਆਂ ਨੇ ਹੱਥ ਤੋਂ।
ਇੱਕ ਵੀਡੀਓ ਦੇਖੀ ਸੀ ਤਾਂ ਉਦਾਂ ਹੀ ਬੋਲ।
ਇਹਨੂੰ ਸੱਤ ਬੈਂਡ ਵਾਲੀ ਕੁੜੀ ਮਿਲ ਜੂਗੀ ਐਂ।
ਆਏ ਦੱਸ, ਸੱਤ ਬੈਂਡ ਵਾਲੀ ਕੈਨੇਡਾ ਵਾਲੀ।
ਇਹਨੂੰ ਬਾਬਾ ਡੁੱਡੀ ਲੰਗੜੀ ਮਿਲੂਗੀ ਪੱਕੀ।
ਇਹਨਾਂ ਮਖੌਲ ਨਾ ਕਰੀਂ, ਐਂ ਕਹਿੰਦਾ ਬਾਬਾ।
जल्दी पहुंचिए। पहली बार बुलेट चलाने वाला लड़की लेके आए, जाकर देख के आओ। हैरत अंगेज।
ਆ ਝੂਲੇ ਲੈ ਲਓ ਝੂੰਟੇ ਓਏ ਲਾਲੀ, ਜਾਓ। ਲਾਲੀ ਲਊਗਾ ਝੂੰਟੇ ਅੱਜ।
ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ, ਕਾਫੀ, ਆਈਸਕ੍ਰੀਮ, ਕਾਫੀ। 14 ਤਰ੍ਹਾਂ ਦੇ ਫਲੇਵਰ ਪੀਓ, ਕੋਲਾ।
ਇਹਨੇ ਭਾਈ ਘਰ ਆਈ ਜਾਣਾ। ਇਹਨੇ ਪਾਸੇ ਮੇਰਾ ਤਾਂ ਵਿਆਹ ਹੀ ਨਹੀਂ ਹੋਇਆ। ਸੜੇ ਬੰਦੇ ਕੀ ਗੱਲ ਕਰੀ? ਸਾਲੇ ਸੜੇ ਕੀ ਖਰੀਦਣਗੇ?
ਆਪੀ ਕੱਟੀ ਆਈ ਓਏ।
ਲੋ ਜੀ, ਆਪਾਂ ਤਾਂ ਪੂਰਾ ਆਨੰਦ ਲੈਤਾ ਹੁਣ ਤੱਕ, ਹੁਣ ਲੈਣਾ ਵੀ ਆਨੰਦ ਹੈ ਜੇ ਛਪਾਰ ਦੇ ਮੇਲੇ ਦਾ।
ਸਾਰੇ
ਸਾਰੇ ਜ਼ਰੂਰ ਇੱਕ ਵਾਰੀ ਪਹੁੰਚਿਓ। ਲਓ ਜੀ, ਛਪਾਰ ਦਾ ਮੇਲਾ ਪੂਰਾ ਆਨੰਦ ਲੈ ਕੇ ਆਏ ਅਸੀਂ, ਫੁੱਲ ਪੂਰਾ ਇੰਜੋਇਮੈਂਟ ਪੂਰਾ।
ਦੇਖ ਕਿਵੇਂ ਖਾਣ ਲੱਗੇ ਹੋਣੇ, ਦੇਖ ਦੇਖ ਕਿਵੇਂ ਖਾਣ ਲੱਗੇ। ਪਹੁੰਚੋ ਵੀਰੇ, ਪਹੁੰਚੋ ਮੇਲੇ ਤੇ, ਮੇਲਾ ਭਰਨ ਲੱਗ ਗਿਆ ਪੂਰਾ। ਇਕੱਠ ਵੀਰੇ ਪੂਰਾ, ਪਹੁੰਚੋ ਪਹੁੰਚੋ ਮੇਲੇ ਤੇ ਪਹੁੰਚੋ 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 ਪਹੁੰਚੋ। ਮੇਲੇ ਤੇ ਮਹਿੰਗਾਈ ਬਹੁਤ ਸੀ, ਪਤੰਦਰਾਂ ਨੇ ਆ ਦੇ ਲਾ ਕੇ 100 ਰੁਪਏ ਦੀ ਸ਼ਰਤ,
ਸੜਕ ਤੇ ਬਹਿ ਗਏ।
100 ਰੁਪਏ ਦੀ ਸ਼ਰਤ। ਹਾਂ ਫੌਜੀ ਕਬੂਤਰ ਰੱਖਦਾ ਬਾਈ ਅੱਜ ਕੱਲ।
ਕਿਹੜਾ ਭੈਣ ਚ ਮੇਲੇ ਤੋਂ ਖਰੀਦੂ ਸਮਾਨ?
ਹਾਂ ਗੁਜਰਾ, ਦੱਸ ਕੁਛ।
ਆ ਦੇਖੋ ਤੂੰ।
ਕੀ ਹਾਲ ਚਾਲ ਦੋਸਤੋ?